ਦੋਸਤੋ, ਇਹ ਵੀਡੀਓ ਉਹਨਾਂ ਲਈ ਹੈ ਜੋ ਮੁਰਗੀਆਂ ਰੱਖਣਾ ਚਾਹੁੰਦੇ ਨੇ ਜਾਂ ਮੁਰਗੀਆਂ ਖਰੀਦਣੀਆਂ ਚਾਹੁੰਦੇ ਨੇ। ਅੱਜ ਆਪਾਂ ਦੋਸਤੋ ਗੱਲ ਕਰਾਂਗੇ ਸਾਡੇ ਪਿੰਡ ਆਦਨੀਏ ਬਲਜਿੰਦਰ ਸਿੰਘ ਉਰਫ ਵਾਲੀਆ ਸਾਹਿਬ ਨਾਲ, ਜਿਨ੍ਹਾਂ ਨੇ ਪਹਿਲਾਂ ਹੀ ਮੁਰਗੀਆਂ ਰੱਖੀਆਂ ਸੀ ਅਤੇ ਹੁਣ ਵੀ ਮੁਰਗੀਆਂ ਰੱਖੀਆਂ, ਅਤੇ ਉਹ ਇੱਕ ਮੈਸੇਜ ਦੇਣਾ ਚਾਹੁੰਦੇ ਆ ਜੋ ਨਵਾਂ ਕੰਮ ਸਟਾਰਟ ਕਰ ਰਹੇ ਆ ਮੁਰਗੀਆਂ ਰੱਖਣ ਵਾਲਾ। ਅਤੇ ਆਜੋ ਉਹਨਾਂ ਨਾਲ ਕਰਦੇ ਹਾਂ ਆਪਾਂ ਗੱਲਬਾਤ ਅਤੇ ਪੁੱਛਦੇ ਹਾਂ, ਲੈਂਦੇ ਸਾਰੀ ਜਾਣਕਾਰੀ, ਨਾਲੇ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਵੱਧਦੇ ਹਾਂ ਆਪਾਂ ਅੱਜ ਦੀ ਵੀਡੀਓ ਵੱਲ। ਹਾਂਜੀ ਦੋਸਤੋ, ਅਸੀਂ ਆਏ ਹਾਂ ਜੀ ਅੱਜ ਚਾਚਾ ਜੀ ਘਰੇ ਅਤੇ ਇਹਨਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ ਅੱਜ। ਇਹਨਾਂ ਕੋਲ ਕੁੱਕੜ ਆ ਜੀ, ਕੁੱਕੜ ਵਿਕਾਊ ਵੀ ਹੈਗੇ ਚਲੋ, ਪਰ ਇੱਕ ਜ਼ਰੂਰੀ ਮੈਸੇਜ ਤੁਹਾਨੂੰ ਦੇਣਾ ਚਾਹੁੰਦੇ ਆ, ਧਿਆਨ ਨਾਲ ਸੁਣਿਓ ਕੀ ਕੁਛ ਕਹਿਣਾ ਚਾਹੁੰਦੇ ਨੇ ਜੋ ਨਵੇਂ ਕੁੱਕੜ ਰੱਖਣਾ ਚਾਹੁੰਦੇ ਆ, ਅਤੇ ਇਹਨਾਂ ਨੂੰ ਤਜਰਬਾ ਵੀ ਹੈ ਅਤੇ ਬਾਕੀ ਤੁਸੀਂ ਵੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਨਾਲ ਰੱਖੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੱਸੋ ਚਾਚਾ ਜੀ, ਮਤਲਬ ਕੀ ਕੁਛ ਹੁੰਦਾ, ਕੀ ਸਿਸਟਮ ਹੁੰਦਾ, ਨਵੇਂ ਰੱਖਣ ਦਾ ਫਾਇਦਾ ਹੈ, ਜੇ ਰੱਖਣੇ ਆ ਤਾਂ ਕਿਵੇਂ ਰੱਖਣੇ ਆ ਜੀ?
ਇਹ ਨਾ ਜੀ ਵਾਹਵਾ ਲੰਬਾ ਟਾਈਮ ਲੱਗ ਜਾਂਦਾ ਆਪਾਂ ਨੂੰ ਇਹ ਚੀਜ਼ਾਂ ਦੱਸਣ ਵਾਸਤੇ।
ਹਾਂਜੀ।
ਇਹ ਕੋਈ ਛੋਟੀ ਮੋਟੀ ਗੱਲ ਨਹੀਂ ਵੀ ਆਪਾਂ ਮਾੜਾ ਮੋਟਾ ਅਗਲੇ ਨੂੰ ਕਹਿ ਦਈਏ ਵੀ ਚੱਲ ਯਾਰ ਤੂੰ ਐਂ ਸ਼ੁਰੂ ਕਰ ਲਾ, ਕਈ ਝਾਂਸੇ 'ਚ ਆ ਜਾਂਦੇ ਆ ਬੰਦੇ।
ਆਉਂਦੇ ਆ ਨਵੇਂ ਮੁੰਡੇ ਆ ਜਾਂਦੇ ਜੀ।
ਉਹਦਾ ਕਰਕੇ ਇਹ ਹੁੰਦਾ ਵੀ ਤੁਸੀਂ ਸੌ ਲੈ ਜਾਓ ਜੀ, ਇਹਦੇ ਨਾਲ ਭਾਂਡੇ ਦਿੰਦੇ ਆ, ਉਹ ਹੁੰਦਾ ਉਹ ਹੁੰਦਾ, ਇਹੋ ਜਿਹੀਆਂ ਗੱਲਾਂ ਤੁਸੀਂ ਸਾਡਾ ਰੋਜ਼ ਹੀ ਵੇਖਦੇ ਹੋ। ਵੀ ਕਾਰਨ ਕੀ ਹੈ ਨਾ, ਪਹਿਲਾਂ ਤਾਂ ਥਾਂ ਦਾ ਹੋਣਾ ਬਹੁਤ ਜ਼ਰੂਰੀ ਹੈ, ਬੰਦਾ ਸੰਭਾਲ ਸਕਦਾ ਕਿ ਨਹੀਂ, ਬਹੁਤ ਜ਼ਿਆਦਾ ਖੇਚਲ ਹੈ।
ਹਾਂਜੀ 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 ਬਿਲਕੁਲ ਜੀ।
ਨੰਬਰ ਦੋ 'ਤੇ ਇਹ ਹੈਗਾ ਵੀ ਜਦੋਂ ਆਪਾਂ ਇਹ ਲੈ ਆਉਂਦੇ ਹਾਂ, ਸਾਂਭ ਸੰਭਾਲ ਤਾਂ ਇਹਦੀ ਹੁੰਦੀ ਵੀ ਇੱਕ ਦਿਨ ਬੰਦਾ ਕੋਈ ਵਿਹਲਾ ਨਹੀਂ ਰਹਿ ਸਕਦਾ, ਟੈਂਪਰੇਚਰ ਅੱਜ ਦੇਖੋ ਕਿੰਨਾ ਹੋ ਗਿਆ, ਅਤੇ ਆਪਦਾ ਸਾਰਾ ਪ੍ਰਬੰਧ ਰੱਖਣਾ ਪੈਂਦਾ।
ਹਾਂ, ਬਹੁਤ ਹੈ ਜੀ।
ਬਾਕੀ ਇਹਦੇ ਵਿੱਚ ਮਾਰਕੀਟਿੰਗ ਦਾ ਕੋਈ ਖਾਸ ਜਿਹੜਾ ਪ੍ਰਬੰਧ ਹੈ ਨਾ, ਮਾਰਕੀਟਿੰਗ ਦਾ ਖਾਸ ਪ੍ਰਬੰਧ ਹੈ ਨਹੀਂ ਗਾ ਕੋਈ।
ਹਾਂਜੀ।
ਹੁਣ ਕੀ ਹੈ ਵੀ ਖੁਰਾਕ ਜ਼ਿਆਦਾ ਖਾ ਜਾਂਦੇ ਆ ਵੱਡੇ, ਹੁਣ ਖੁਰਾਕ ਵੱਧ weight ਦੇ ਹਿਸਾਬ ਨਾਲ ਖਾਣੀ ਹੈ, ਅਤੇ ਮਾਰਕੀਟਿੰਗ ਦਾ ਕੋਈ ਹੈ ਨਹੀਂ ਗਾ ਕੋਈ ਪਾਸੇ ਕਰਕੇ।
ਹਾਂਜੀ ਹਾਂਜੀ ਹਾਂਜੀ
ਜੇ ਮੰਨ ਲਓ ਅਗਲੇ ਨੇ ਕਿਹਾ ਵੀ ਤੁਸੀਂ ਯਾਰ ਦਸ ਦਿਨ ਠਹਿਰ ਜਾਓ, ਦਸ ਦਿਨਾਂ ਦੇ ਤਾਂ ਫਿਰ ਇਹ ਮੰਨ ਲਓ ਵੀ ਛੇ ਦਿਨਾਂ 'ਚ ਇੱਕ ਗੱਟਾ ਖਾ ਜਾਂਦੇ।
ਹਾਂਜੀ ਹਾਂਜੀ ਹਾਂ ਬਿਲਕੁਲ ਜੀ।
ਜੇ ਦਸ ਆਪਣਾ ਸੌ ਗ੍ਰਾਮ ਖੁਰਾਕ ਵੀ ਖਾਣ, ਅੱਸੀ ਹੈ, ਅੱਠ ਕਿੱਲੋ ਹੋ ਗਈ, ਅੱਠ ਕਿੱਲੋ ਹੋ ਗਈ ਅਤੇ ਅੱਠ ਛੇ ਅਠਤਾਲੀ, ਛੇ ਦਿਨ ਗੱਟਾ ਕਰਦਾ, ਪੰਜਾਹ ਕਿੱਲੋ ਦੀ ਭਰਤੀ ਹੁੰਦੀ ਹੈ ਗੱਟੇ ਦੀ, ਅਤੇ ਪੰਦਰਾਂ ਸੌ ਦਾ ਗੱਟਾ ਹੈ।
ਹਾਂਜੀ ਹਾਂਜੀ ਅੱਠ ਕਿੱਲੋ ਹੋ ਗਿਆ। ਹਾਂਜੀ। ਹਾਂ ਸਹੀ ਗੱਲ ਹੈ ਜੀ।
ਅਤੇ ਜੇ ਮੰਨ ਲਓ ਵੀ ਉਹ ਦੋ ਹਫ਼ਤੇ ਇੱਧਰ ਉੱਧਰ ਹੋ ਗਏ ਅਤੇ ਇਹਨਾਂ ਨੇ ਤਾਂ ਵਧਣਾ ਕੀ ਹੁੰਦਾ, ਸਮਾਂ ਗਰਮੀ ਦੇ ਵਿੱਚ ਘਟਦਾ ਹੀ ਹੈ, ਅਤੇ ਉਹ ਫਿਰ ਪੱਲਿਓਂ ਪੈਣ ਵਾਲੀ ਗੱਲ ਹੀ ਹੋ ਜਾਂਦੀ ਹੈ ਇਹਨਾਂ ਚੀਜ਼ਾਂ 'ਚ ਤਾਂ।
ਹੂੰ। ਘਟਦੀ ਹੈ ਜੀ। ਸਹੀ ਗੱਲ ਹੈ ਜੀ। ਅਤੇ ਇਹ ਰੱਖਣੇ ਕਿੰਨੇ ਕੁ ਚਾਹੀਦੇ ਜੇ ਬੰਦੇ ਨੇ ਸਟਾਰਟ ਕੰਮ ਕਰਨਾ ਹੋਵੇ ਜੀ? ਸਹੀ ਤਰੀਕਾ ਕੀ ਇਹਦਾ?
ਇਹ ਨਾ ਮੈਂ ਤੁਹਾਨੂੰ ਤਰੀਕਾ, ਚਲੋ ਇੱਧਰ ਚੱਲਦੇ ਹਾਂ ਆਪਾਂ, ਥੋੜ੍ਹਾ ਜਿਹਾ ਗਰਮੀ ਬੜੀ, ਆਪਾਂ ਬਹਿੰਦੇ ਥੋੜ੍ਹੇ ਸ਼ਾਮੇ, ਅਤੇ ਤੁਹਾਨੂੰ ਮੈਂ ਉੱਥੇ ਆ ਕੇ ਦੱਸਦਾ।
ਹਾਂਜੀ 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 ਬਿਲਕੁਲ ਬਿਲਕੁਲ ਜੀ। ਹਾਂਜੀ।
ਆਹ ਤੁਸੀਂ ਵੇਖੀ ਜਾਂਦੇ ਹੋ ਜੀ ਆਪਣਾ ਸਾਰਾ।
ਹਾਂ, ਅਤੇ ਮਾੜਾ ਇੱਧਰ ਵੀ ਦਿਖਾ ਦਿੰਦੇ ਹਾਂ ਆਪਾਂ, ਖੋਲ੍ਹੋ।
ਹਾਂ ਹਾਂ,
ਆਹ ਦੇਖ ਲਓ ਦੋਸਤੋ, ਜੇ ਕਿਸੇ ਨੇ ਖਰੀਦਣੇ ਆ ਤੇ ਜਾਂ knowledge ਲੈਣੀ ਹੈ ਤਾਂ ਉਹ ਵੀ ਤੁਹਾਨੂੰ ਮਤਲਬ ਨੰਬਰ ਪਾ ਦਾਂਗੇ ਅਸੀਂ, ਤੁਸੀਂ ਗੱਲ ਕਰ ਸਕਦੇ ਹੋ। ਪਿੰਡ ਆਦਨੀਆਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਆ ਜਾਓ ਜੀ, ਕਰਦੇ ਹਾਂ ਬਹਿ ਕੇ ਗੱਲਬਾਤ ਆਪਾਂ ਤੇ ਜਾਣਕਾਰੀ ਲੈਂਦੇ ਹਾਂ। ਤੁਸੀਂ ਵੇਖ ਲਓ ਵੀ ਘਰੇ ਕੰਮ ਸ਼ੁਰੂ ਕਰਿਆ ਹੋਇਆ, ਵਧੀਆ ਕੰਮ ਹੈ।
ਆਪਾਂ ਗੱਲ ਕੀਤੀ ਸੀ ਮਾਰਕੀਟਿੰਗ ਦੀ ਵੀ ਕਈ ਬੰਦੇ ਆ ਲੈ ਆਉਂਦੇ ਆ ਵੀ ਆਪਾਂ ਯਾਰ ਸਾਂਭ ਲਾਂਗੇ।
ਹਾਂਜੀ।
ਪਹਿਲਾਂ ਤਾਂ ਗੱਲ ਐਡਾ ਕੋਈ ਸੌਖਾ ਕੰਮ ਇਹ ਹੈ ਨਹੀਂਗਾ ਜਿੱਡਾ ਲੋਕ ਸਮਝਦੇ ਆ ਵੀ ਯਾਰ ਸੌ ਪੰਜਾਹ ਦੀ ਕਿੱਡੀ ਗੱਲ ਹੈ।
ਹਾਂਜੀ। ਹੂੰ।
ਜਦੋਂ ਆਪਾਂ ਕੰਮ ਸ਼ੁਰੂ ਕਰਦੇ ਆ ਉਦੋਂ ਗੱਲ ਆਪਾਂ ਨੂੰ ਮਨ ਦੇ ਵਿੱਚ ਖਿਆਲ ਆਉਂਦਾ ਹੈ ਵੀ ਯਾਰ ਤੀਹ ਚਾਲੀ ਰੁਪਈਆਂ ਦਾ ਚੂਚਾ ਮਿਲ ਜਾਣਾ, ਤੇ ਜੇ ਸੌ ਹੋ ਗਿਆ, ਚਾਰ ਹਜ਼ਾਰ ਦਾ ਹੋ ਗਿਆ, ਕੁਛ ਭਾਂਡੇ ਭੁੰਡੇ ਆ ਜਾਣਗੇ ਕਰਕੇ ਪੰਜ ਹਜ਼ਾਰ ਦਾ ਕੰਮ ਸ਼ੁਰੂ ਹੋ ਜਾਊਗਾ।
ਹਾਂਜੀ। ਹਾਂਜੀ। ਹਾਂਜੀ।
ਤੇ ਜਿਹੜੇ ਆਪਣੇ ਜੱਟ ਸੌਦੇ ਦੇ ਹਿਸਾਬ ਬੰਦੇ ਲਾਉਂਦੇ ਹੁੰਦੇ ਆ, ਉਹ ਕਿਸ ਤਰ੍ਹਾਂ ਲਾਉਂਦੇ ਹੁੰਦੇ ਆ ਵੀ ਯਾਰ ਚਾਰ ਪੰਜ ਸੌ ਦਾ ਵਿਕਦਾ, ਪੰਜ ਸੌ ਦਾ ਵਿਕ ਗਿਆ ਤੇ ਸੌ ਇਹ ਪੰਜਾਹ ਹਜ਼ਾਰ ਦੇ ਹੋ ਗਏ, ਪੰਜ ਹਜ਼ਾਰ ਦੇ ਲਏ ਆ, ਦਸ ਗੁਣਾ ਨੂੰ ਕਰ ਦਿੰਦੇ ਆ।
ਹਾਂਜੀ। ਹਾਂ, ਆਪਣੇ ਹੀ ਲਾਉਂਦਾ, ਐਂ ਸਿੱਧਾ ਸੌ ਹਿਸਾਬ ਲਾ ਲਓ।
ਉਹਨੂੰ ਐ ਨਹੀਂ ਕਹਿੰਦੇ ਵੀ ਕਿੰਨੀ ਖੁਰਾਕ ਹੈ, ਕਿੰਨੀ ਸਾਂਭ ਸੰਭਾਲ ਹੈ। ਲੈ ਹੁਣ ਮੈਂ ਸਹੀ ਮਾਇਨੇ 'ਚ ਦੱਸਦਾ, ਮੈਂ ਤਾਂ ਉਹਨਾਂ ਨੂੰ ਸੂਚਿਤ ਕਰਦਾ ਉਹ ਬੰਦਿਆਂ ਨੂੰ ਜਿਹੜੇ ਵੀ ਕੰਮ ਸ਼ੁਰੂ ਕਰਨਾ ਚਾਹੁੰਦੇ।
ਸਹੀ ਗੱਲ ਹੈ ਜੀ। ਹਾਂਜੀ।
ਮੈਂ ਉਹਨਾਂ ਦਾ ਕੋਈ ਇਹ ਨਹੀਂ ਪ੍ਰਮੋਟ ਵੀ ਨਹੀਂ ਕਰਦਾ ਤੇ ਮੈਂ ਇਹ ਵੀ ਨਹੀਂ ਕਹਿੰਦਾ ਵੀ ਤੁਸੀਂ ਆਪਦਾ ਵੀ ਇਹਨੂੰ ਨਾ ਕਰੋ, ਪਰ ਮੈਂ ਆਪਦਾ ਦੱਸਦਾ ਵੀ ਮੇਰੇ ਨਾਲ ਕੀ ਹੋਈ।
ਹਾਂਜੀ। ਸਹੀ ਹੈ ਜੀ।
ਮੈਂ ਪੰਜ ਸੌ ਤੋਂ ਪਹਿਲਾਂ ਵੀ ਕੰਮ ਸ਼ੁਰੂ ਕੀਤਾ ਸੀਗਾ, ਉਹਦੇ ਵਿੱਚ ਫੀਡ ਮਹਿੰਗੀ ਸੀ, ਵੀ ਨਹੀਂ ਗੱਲ ਬਣੀ।
ਹਾਂਜੀ। ਪਹਿਲਾਂ ਪੰਜ ਸੌ। ਹਾਂਜੀ।
ਮੈਨੂੰ ਐਸੀ ਵੱਡੇ ਪੱਧਰ ਤੇ ਕਰਾਂਗੇ, ਚੱਲ ਖੇਤ ਆਪਦਾ ਬਣਾ ਕੇ ਨਾ ਤੇ ਉੱਥੇ ਆਪਦਾ ਰੱਖਾਂਗੇ ਵੱਧ ਤੋਂ ਵੱਧ ਵੀ ਜਿੰਨਾ ਵੀ ਹੋਇਆ।
ਹਾਂਜੀ। ਹਾਂਜੀ।
ਪਰ ਮੈਂ ਟਰਾਇਲ ਦੇ ਤੌਰ ਤੇ ਸ਼ੁਰੂ ਕੀਤਾ ਕੰਮ, ਪਰ ਮੈਨੂੰ ਫਿੱਟ ਨਹੀਂ ਬੈਠਾ ਉਹ।
ਹਾਂਜੀ। ਹਾਂਜੀ।
ਦੋ ਚਾਰ ਸਾਲ ਠਹਿਰ ਕੇ ਫਿਰ ਮੈਂ ਕੀ ਕੀਤਾ ਨਾ, ਮੈਂ ਕਿਹਾ ਯਾਰ ਆਪਾਂ ਥੋੜ੍ਹੇ ਜਿਹੇ ਲਿਆਉਣੇ ਆ, ਜਿਵੇਂ ਆਮ ਆਪਣੀ ਕੁੰਡਾਂ ਦੇ ਬੈਠ ਕੇ ਲੋਕ ਗੱਲਾਂ ਕਰਦੇ, ਸੋਚ ਹੁੰਦੀ ਹੈ ਵੀ ਯਾਰ ਵਿਹਲੇ ਆ, ਜ਼ਮੀਨ ਠੇਕੇ ਤੇ ਹੈ, ਆਂਡੇ ਖਾ ਲਿਆ ਕਰਾਂਗੇ, ਵਿਹਲੇ ਹੈਗੇ ਆ ਤੇ ਯਾਰ ਚਲੋ ਮਾੜਾ ਮੋਟਾ ਇਹਨੂੰ ਆਮ ਤੌਰ 'ਤੇ ਆਪਾਂ ਕੀ ਕਹਿੰਦੇ ਹੁੰਦੇ ਯਾਰ ਕਣਕ ਹੀ ਸਿੱਟਣੀ ਜਾਂ ਕਰਨੀ ਹੈ।
ਹਾਂਜੀ। ਹਾਂਜੀ। ਹਾਂ, ਨਾਲੇ ਖਾ ਲਿਆ ਕਰਾਂਗੇ ਆਂਡੇ ਉਂਡੇ। ਹਾਂ, ਲਾਲਚ ਲੱਗ ਜਾਂਦਾ ਬੰਦਾ। ਹਾਂ, ਆਹ ਸਹੀ ਗੱਲ ਹੈ। ਹਾਂਜੀ ਹਾਂਜੀ ਹਾਂਜੀ।
ਤੇ ਉਹ ਮੁੜ ਕੇ ਤੇ ਉਹ ਗਲ ਪਿਆ ਢੋਲ ਵਜਾਉਣ ਵਾਲੀ ਗੱਲ ਹੋ ਜਾਂਦੀ।
ਅੱਛਾ। ਹਾਂਜੀ ਹਾਂਜੀ ਹਾਂਜੀ।
ਉਹ ਰੱਖ ਲਏ, ਹੁਣ ਸੌ ਲਿਆਂਦਾ ਸੀ ਮੈਂ ਤੇ ਵੀਹ ਤਕਰੀਬਨ ਇੱਧਰ ਉੱਧਰ ਹੋ ਹੀ ਜਾਂਦੇ ਆ, ਕੋਈ ਮੌਸਮ ਦੇ ਹਿਸਾਬ ਨਾਲ ਕੋਈ ਮਰ ਗਿਆ, ਕੋਈ ਕੁਛ ਹੋ ਗਿਆ, ਅੱਸੀ ਰਹਿ ਗਏ।
ਹਾਂਜੀ। ਹਾਂਜੀ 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 ਹਾਂਜੀ। ਹਾਂਜੀ।
ਅੱਸੀਆਂ ਦੇ ਵਿੱਚ ਤੁਸੀਂ ਵੇਖੋ ਵੀ ਰੋਜ਼ ਸੌ ਗ੍ਰਾਮ ਖੁਰਾਕ ਵੀ ਖਾਣ, ਅੱਠ ਕਿੱਲੋ ਬਣ ਗਈ, ਤੇ ਅੱਠੂ ਛੇ ਅਠਤਾਲੀ, ਪੰਜਾਹ ਕਿੱਲੋ ਦੀ ਭਰਤੀ ਹੁੰਦੀ ਹੈ ਗੱਟੇ ਦੀ,
ਹਾਂਜੀ। ਬਣ ਗਈ ਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਉਹ ਪੰਦਰਾਂ ਸੌ ਦਾ ਗੱਟਾ ਹੈਗਾ ਫੀਡ ਦਾ, ਬਾਕੀ ਖਰਚਾ ਆਪਦਾ ਹੀ ਪੈਂਦਾ। ਜੇ ਹੁਣ ਵੱਡੇ ਪੱਧਰ 'ਤੇ ਕੰਮ ਹੋਵੇ, ਚਲੋ ਥੋੜ੍ਹਾ ਮੋਟਾ ਉਹਦੇ 'ਚ ਰਿਆਇਤ ਹੋ ਜਾਂਦੀ ਹੈ, ਕੋਈ ਬਾਹਲੀ ਸਾਰਾ ਤਾਂ ਫਰੀ ਤਾਂ ਹੁੰਦਾ ਹੀ ਨਹੀਂ, ਕੋਈ ਮਾੜਾ ਮੋਟਾ ਕੋਈ ਸੌ ਪੰਜਾਹ ਦਾ ਫਰਕ ਪੈ ਜਾਊਗਾ ਜਿੱਥੋਂ ਤੱਕ ਮੇਰਾ ਹੈਗਾ।
ਸਹੀ ਗੱਲ ਹੈ ਜੀ। ਬਿਲਕੁਲ ਬਿਲਕੁਲ। ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਤੇ ਉਹ ਵੀ ਜੇ ਹੁਣ ਗਾਹਕ ਮੇਰੇ ਖਿਆਲ ਦੇ ਵਿੱਚ ਗਰਮੀ ਤਾਂ ਬਹੁਤ ਹੀ ਘੱਟ ਆਉਂਦਾ, ਤੇ ਐਗਰੀਮੈਂਟ ਕਿਸੇ ਨਾਲ ਕਰਦੇ ਨਹੀਂ ਵੀ ਅਸੀਂ ਚੱਕਾਂਗੇ ਯਾਰ।
ਹਾਂਜੀ।
ਹੁਣ ਮੇਰੇ ਕੋਲ ਸਾਰੇ ਦੇ ਸਾਰੇ ਵਿਕਾਊ ਹੈ, ਕੋਈ ਗਾਹਕ ਵੀ ਨਹੀਂ ਗਾ।
ਹਾਂ, ਸਹੀ ਗੱਲ ਹੈ ਜੀ।
ਜੇ ਚੱਕਦੇ ਆ ਉਹਨਾਂ ਦਾ ਤਾਂ ਆਪਦਾ ਲੱਗਿਆ ਹੀ ਹੁੰਦਾ ਮੁਨਾਫੇ ਦਾ ਵੀ ਕੀ ਹਿਸਾਬ ਕਿਤਾਬ ਕਰਨਾ। ਉਹਨੇ ਆਖਣਾ ਜੀ ਅਸੀਂ ਤਾਂ ਕਿੱਲੋ ਲਵਾਂਗੇ ਸੌ ਰੁਪਈਆ, ਡੇਢ ਸੌ ਰੁਪਈਏ ਕਿੱਲੋ ਲਵਾਂਗੇ।
ਬਿਲਕੁਲ ਬਿਲਕੁਲ। ਸਹੀ ਗੱਲ ਹੈ ਜੀ।
ਡੇਢ ਕਿੱਲੋ ਦਾ ਪੀਸ ਹੋਇਆ, ਡੇਢ ਸੌ ਦਾ ਬਣਿਆ, ਦੋ ਸੌ ਦਾ ਬਣਿਆ।
ਹੂੰ।
ਤੁਸੀਂ ਹਿਸਾਬ ਲਾ ਲਓ ਵੀ ਰੋਜ਼ ਦਾ ਇਹਨਾਂ ਨੇ ਜਿਹੜਾ ਹੈਗਾ ਪੰਜ ਰੁਪਈਏ ਵੀ ਤੁਸੀਂ ਇੱਕ ਦਾ ਖਰਚਾ ਕਰ ਲਓ,
ਸਹੀ ਗੱਲ ਹੈ ਜੀ।
ਪੰਜ ਰੁਪਈਏ ਰੋਜ਼ ਦਾ, ਤੇ ਪੰਜ ਰੁਪਈਆਂ ਦਾ ਲਾ ਕੇ ਤੇ ਤੁਸੀਂ ਉਹਦਾ ਜੇ ਇੱਕ ਮਹੀਨਾ ਵੀ ਉਹ ਲੇਟ ਹੋ ਗਏ ਤਾਂ ਉਹ ਪੱਲਿਓਂ ਖਾਂਦਾ।
ਹੂੰ। ਹੂੰ, ਉਹ ਤਾਂ ਆਪਣੇ ਪੱਲੇ ਖਾਣਗੇ।
ਤੇ ਸਮਾਈ ਇਹਦੀ ਕੋਈ ਜਿਹੜੀ ਸਮਾਈ ਦਾ ਖਰਚਾ, ਮੈਂ ਹੁਣ ਜਾ ਕੇ ਜੇ ਇਹਨਾਂ ਸਾਰਿਆਂ ਨੂੰ ਵੇਚਦਾ ਨਾ, ਤੁਸੀਂ ਔਸਤ ਜੀ ਲਾ ਲਓ ਵੀ ਹੁਣ ਮੈਂ ਤਾਂ ਇਹ ਨਹੀਂਗਾ ਵੀ ਜੇ ਮੇਰੀ ਗੱਲ ਸੁਣ ਕੇ ਤਾਂ ਆਖਣਗੇ ਯਾਰ ਤੁਸੀਂ ਮੂਵੀ 'ਚ ਇੰਨੇ ਦਾ ਕਹੀ ਜਾਂਦੇ ਸੀਗੇ।
ਹੂੰ। ਹਾਂਜੀ। ਹਾਂਜੀ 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 ਹਾਂਜੀ।
ਵੈਸੇ ਤਾਂ ਹੁਣ ਰੇਟ ਜਿਹੜਾ ਹੈਗਾ ਕੁਕੜੀ ਦਾ ਪੰਜ ਸੌ ਚਾਰ ਸੌ ਰੁਪਈਆ ਤੇ ਕੁੱਕੜ ਦਾ ਪੰਜ ਸੌ ਰੁਪਈਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਰਾਇ ਤਾਂ ਇੰਨੀ ਕੁ ਹੋ ਜਾਂਦੀ ਜਿਹੜਾ ਬੰਦਾ ਕੋਈ ਰੱਖਣਾ ਚਾਹੁੰਦਾ ਵੀ ਯਾਰ ਤੂੰ ਜਾਨ ਛੋਟ ਵੀ ਚੰਗਾ ਲੱਗਦਾ ਜਿਹੜਾ ਤੈਨੂੰ ਸੋਹਣਾ ਲੱਗਦਾ ਜਾਂ ਵੇਟ ਦੇ ਹਿਸਾਬ ਨਾਲ ਉਵੇਂ ਕਰ ਲਾ।
ਹਾਂ, ਉਹ ਸਹੀ ਗੱਲ, ਉਹ ਲੈ ਲਾ, ਹਾਂ। ਸਹੀ ਗੱਲ ਹੈ ਜੀ।
ਤੇ ਜੇ ਉਹ ਵੇਖਿਆ ਜਾਵੇ ਉਸ ਹਿਸਾਬ ਨਾਲ ਤੇ ਜੇ ਹੁਣ ਤਿੰਨ ਸੌ ਨੂੰ ਵੀ ਆਪਾਂ ਇਕੱਠੇ ਵੇਚੀਏ, ਕੋਈ ਇਕੱਠਾ ਗਾਹਕ ਆਉਂਦਾ ਅੱਠ ਤੀਆ ਚੌਵੀ, ਅੱਸੀ ਹੈਗੇ, ਤਿੰਨ ਸੌ ਨੂੰ ਇੱਕ ਵਿਕਿਆ ਚੌਵੀ ਹਜ਼ਾਰ ਦੇ ਹੋਏ।
ਹਾਂ। ਚੌਵੀ ਹਜ਼ਾਰ ਦੇ ਹੋ ਗਏ, ਹਾਂਜੀ।
ਤੇ ਅੱਜ ਤੱਕ ਜੋ ਜੀ ਤੁਹਾਨੂੰ ਮੈਂ ਦਿਖਾਵਾਂ ਨਾ, ਕਾਪੀ ਮੇਰੇ ਕੋਲੇ ਪਈ ਹੈ, ਤੇ ਉਹਦੇ ਵਿੱਚ ਖੁਰਾਕ ਦੇ ਪੰਦਰਾਂ ਗੱਟੇ ਤੋਂ ਪਹਿਲਾਂ ਖਾ ਗਏ।
ਹਾਂਜੀ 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 ਹਾਂਜੀ।
ਜੇ ਕੋਈ ਕਹਿਣਾ ਚਾਹੁੰਦਾ ਨਾ ਕਿੰਨੀ ਖਾ ਗਏ, ਕਿਵੇਂ ਖਾ ਗਏ, ਮੇਰੇ ਕੋਲੇ ਬਿਲਕੁਲ ਰਿਕਾਰਡ ਉਹਦਾ ਹੁੰਦਾ ਹੈ ਕਿੰਨੀ ਤਰੀਕ ਨੂੰ ਛੇ ਜੂਨ ਨੂੰ ਖੁਰਾਕ ਲਿਆਂਦੀ, ਕਿੰਨੀ ਮਈ ਨੂੰ ਲਿਆਂਦੀ, ਉਹ ਸਾਰਾ ਇੱਕ ਤੋਂ ਲੈ ਕੇ ਇਹ ਫਰ ਚੌਵੀ ਫਰਵਰੀ ਦੇ ਲਿਆਂਦੇ ਹੋਏ।
ਹਾਂ। ਹੂੰ। ਬਹੁਤ ਮਹਿੰਗੇ ਪੈਂਦੇ ਆ ਜੀ। ਹੂੰ।
ਹਾਂ, ਤੇ ਇਹ ਤੁਸੀਂ ਦੇਖੋ ਵੀ ਉਹ ਜਿਹੜੇ ਗੱਟਿਆਂ ਦੇ ਹਿਸਾਬ ਨਾਲ ਆਪਾਂ ਵੀ ਕਿੰਨਾ ਇਹਨਾਂ ਦਾ ਖਰਚਾ ਹੁੰਦਾ ਹੈ। ਜੇ ਅੱਸੀਆਂ ਦਾ ਲਾ ਲਈਏ ਤਿੰਨ ਸੌ ਨੂੰ ਇੱਕ ਚੌਵੀ ਹਜ਼ਾਰ ਨੂੰ ਬਣਦੇ ਆ, ਚੌਵੀ ਹਜ਼ਾਰ ਨੂੰ ਬਣਦੇ ਆ ਤੇ ਪੰਦਰਾਂ ਗੱਟੇ ਫੀਡ ਦੇ ਲਾ ਲਓ ਤੁਸੀਂ, ਪੰਦਰਾਂ ਤੇ ਦੂਜਾ ਸੱਤ, ਇੱਕੀ ਹਜ਼ਾਰ ਦੀ ਖੁਰਾਕ ਹੋ ਗਈ।
ਸਹੀ ਗੱਲ ਹੈ। ਚੌਵੀ ਹਜ਼ਾਰ ਨੂੰ ਬਣਦੇ ਆ ਜੀ। ਇੱਕੀ ਹਜ਼ਾਰ ਦੀ ਹੋ ਗਈ, ਹਾਂਜੀ।
ਤੇ ਪੰਜ ਛੇ ਹਜ਼ਾਰ ਦੇ ਆਏ ਸੀ, ਇੱਕੀ ਦੇ ਪੰਜ ਛੱਬੀ ਹਜ਼ਾਰ, ਤੇ ਜੇ ਅੱਜ ਵੜਦੇ ਆ ਤਾਂ ਚੌਵੀ ਹਜ਼ਾਰ।
ਛੱਬੀ ਹਜ਼ਾਰ। ਹਾਂ।
ਤਿੰਨ ਮਹੀਨੇ ਸੰਭਾਲਦਿਆਂ ਨੂੰ ਹੋ ਗਏ, ਜਿਹੜੇ ਮਰ ਗਏ ਉਹ ਵੀ ਪੱਲੇ ਪੈ ਗਏ, ਤੇ ਹਾਲੇ ਤੱਕ ਇਹ ਨਹੀਂ ਪਤਾ ਵੀ ਕਦੋਂ ਵਿਕਣਗੇ।
ਹਾਂ।
ਵੀ ਮੈਂ ਤਾਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਮਾੜਾ ਮੋਟਾ ਸੋਚ ਸਮਝ ਕੇ ਜਾਂ ਐਗਰੀਮੈਂਟ ਕਰਕੇ ਕਰ ਲਓ ਵੀ ਚੱਲ ਸਾਡਾ ਤਾਂ ਖੇਤੀਬਾੜੀ ਦਾ ਹੈਗਾ ਤੇ ਚੱਲ ਚੱਲੀ ਜਾਂਦਾ, ਛੋਟਾ ਕੋਈ ਇੰਨਾ ਨਾ ਹੋਊਗਾ, ਬਾਰਾਂ ਬਰੋਬਰ ਪੂਰਾ ਪੱਲਾ ਜਿਹਾ ਹੋ ਜੂ ਤਾਂ ਵੀ ਚੱਲਦਾ ਕੰਮ।
ਸਹੀ ਗੱਲ ਆ, ਸਹੀ ਗੱਲ। ਆਹੋ, ਸਹੀ ਗੱਲ ਹੈ ਜੀ, ਚੱਲੀ ਜਾਂਦਾ। ਸਹੀ ਗੱਲ, ਸਹੀ ਗੱਲ ਹੈ। ਤੂੰ ਇਹ ਵੈਰਾਈਟੀ ਕਿਹੜੀ ਵੱਜਦੀ ਹੈ ਜੀ, ਕਲੈਲਰ ਕਿ ਦੇਸੀ ਹੁੰਦੇ ਜੀ?
ਇਹ ਕਰੈਲਰ ਹੈ, ਹਾਂ, ਦੇਸੀਆਂ 'ਚ ਹੀ ਪੈਂਦੇ, ਮਤਲਬ ਜਿਹਨੂੰ ਦੇਸੀ ਕਹਿ ਦਿੰਦੇ ਆ, ਉਵੇਂ ਰੰਗ ਹੁੰਦੇ ਆ, ਉਵੇਂ ਸਾਰਾ ਕੁਝ ਹੁੰਦਾ।
ਕਲੈਲਰ ਹੈ। ਹਾਂਜੀ, ਦੇਸੀ, ਠੀਕ। ਹਾਂਜੀ ਹਾਂਜੀ।
ਪਹਿਲਾਂ ਹੁੰਦੇ ਸੀ ਫਾਰਮ ਜਿਹੜੇ ਚਿੱਟੇ ਹੁੰਦੇ ਸੀ, ਇਹ ਸਾਰੀ ਤਰ੍ਹਾਂ ਦੇ ਹੁੰਦੇ ਜਿਵੇਂ ਆਪਾਂ ਦੇਸੀ ਆਮ ਘਰਾਂ 'ਚ ਰੱਖਦੇ ਹੁੰਦੇ ਆ, ਉਹੀ ਚੀਜ਼ ਹੈਗੀ ਹੈ।
ਆਂਡਾ ਉਂਡਾ ਵੀ ਹੁੰਦਾ। ਹਾਂਜੀ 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 ਹਾਂਜੀ। ਹਾਂਜੀ ਹਾਂਜੀ ਹਾਂਜੀ। ਅਤੇ ਬਾਕੀ ਮੈਂ ਨੰਬਰ ਪਾ ਦੂੰਗਾ ਜੀ, ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ, ਖਰੀਦਣੀ ਹੈ ਤਾਂ ਤੁਸੀਂ ਗੱਲ ਕਰ ਸਕਦੇ ਹੋ। ਮੈਂ ਦੱਸ ਚੁੱਕਿਆ ਐਡਰੈਸ ਵੀ ਸਾਡਾ। ਅਤੇ ਬਾਕੀ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਤੁਸੀਂ ਫੋਨ ਕਰੋਗੇ, ਤੁਹਾਨੂੰ ਆਪ ਤਸੱਲੀ ਹੋ ਜਾਊਗੀ। ਅਤੇ ਬਾਕੀ ਸਾਰੀ ਜਾਣਕਾਰੀ ਹੈ, ਤਜਰਬਾ, ਪਹਿਲਾਂ ਵੀ ਇਹਨਾਂ ਨੇ ਕੰਮ ਚਲਾਇਆ ਸੀ, ਅਸੀਂ ਛੋਟੇ ਹੁੰਦੇ ਸੀ ਉਦੋਂ, ਉਹ ਤੁਹਾਨੂੰ ਦੱਸ ਕੇ ਵੀ ਹਟੇ ਵੀਡੀਓ 'ਚ। ਅਤੇ ਬੰਦਾ ਤਜਰਬੇ ਨਾਲ ਹੀ ਸਿੱਖਦਾ ਅਤੇ ਕੋਈ ਨਵਾਂ ਬੰਦਾ ਪੰਗਾ ਜੇ ਲੈਣਾ ਚਾਹੁੰਦਾ ਤਾਂ ਪੂਰੀ ਜਾਣਕਾਰੀ ਲੈ ਕੇ, ਝਾਂਸੇ 'ਚ ਨਾ ਆਵੇ ਕਿਸੇ ਦੇ, ਫੇਰ ਹੀ ਕੰਮ ਸ਼ੁਰੂ ਕਰੇ। ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਕਿਸੇ ਦਿਨ ਹੋਰ ਵੀਡੀਓ ਨਾਲ।
ਠੀਕ ਹੈ ਸਰ, ਧੰਨਵਾਦ।